ਖਿੱਚ ਲੱਗੀ ਰਹੇ। ਮੇਰਾ ਮਨ ਤਨ ਬਹੁਤ ਬੈਰਾਗਿਆ, ਹਰ ਨੈਣ ਰਸ ਭਿੰਨੇ। ਜੇ ਖਿੱਚ ਲੱਗੀ ਰਹੇ ਨਾ, ਤੁਹਾਡੇ ਅੱਖਾਂ 'ਚ ਹਰ ਵੇਲੇ ਰਸ ਭਰਿਆ ਰਹੂਗਾ, ਸ਼ਾਂਤੀ ਰਹੂਗੀ, ਖੇੜਾ ਰਹੂਗਾ ਚਿਹਰੇ 'ਤੇ। ਗੁਰੂ ਨੂੰ ਇਹ ਪਿਆਰੀ ਲੱਗਦੀ ਹੈ ਵੀ ਮੈਨੂੰ ਮਿਲਣ ਨੂੰ ਲੋਚਦਾ ਹੈ, ਇਹਦੇ ਅੰਦਰ ਤਾਂਘ ਹੈ, ਖਿੱਚ ਹੈ। ਫਿਰ ਜਿੱਥੇ ਵੀ ਕੋਈ ਜਾ ਕੇ ਬੈਠੇ, ਮੈਂ ਹਰ ਪ੍ਰਭ ਪਿਆਰਾ ਦਸ ਗੁਰ ਮਿਲ ਹਰ ਮਨ ਮੰਨੇ। ਗੁਰੂ ਦੀਆਂ ਗੱਲਾਂ ਕਰੇ, ਰੱਬ ਦੀਆਂ ਗੱਲਾਂ ਕਰੇ, ਨਾਮ ਦੀਆਂ ਗੱਲਾਂ ਕਰੇ, ਸਤ ਸੰਗ ਕਰੇ, ਕੁਸੰਗ ਨਾ ਕਰੇ। ਕੁਸੰਗ 'ਚ ਬੈਠਾਂਗੇ ਮੂੰਹ ਕਾਲਾ ਹੋਣਾ ਹੈ, ਦੁਰ ਦੁਰਕਾਰ ਹੋਣੀ ਹੈ, ਕੋਈ ਸੁੱਖ ਨਹੀਂ ਮਿਲਣਾ। ਸੰਗਤ ਵਿੱਚ ਬੈਠਾਂਗੇ ਸੋਹਣੇ ਬਣਾਂਗੇ। ਮਨਮੁਖਾਂ ਨੂੰ ਤਾਂ ਨਹੀਂ ਸੋਹਣੇ ਲੱਗਦੇ, ਮਨਮੁਖ ਤਾਂ ਕਹਿਣਗੇ ਨਾ ਹੀ ਜਾਣ ਇਹ ਗੁਰਦੁਆਰੇ, ਨਾ ਹੀ ਜਾਣ, ਸੇਵਾ ਨਾ ਹੀ ਕਰਨ, ਘਰ ਬੈਠਣ। ਜਿਹੜੇ ਗੁਰਮੁਖ ਆ ਉਹ ਕਹਿਣਗੇ ਵੀ ਇਹ ਤਾਂ ਕਰਮਾਂ ਵਾਲਿਆਂ ਨੂੰ ਸੇਵਾ ਮਿਲੀ ਹੈ, ਭਾਗਾਂ ਵਾਲੇ ਹੋ ਤੁਸੀਂ। ਅਤੇ ਮਹਾਰਾਜ ਨੇ ਵੀ ਇਹੀ ਕਿਹਾ, ਭਾਵੇਂ ਸਾਰੀ ਦੁਨੀਆ ਤੁਹਾਡੀ ਨਿੰਦਿਆ ਕਰੀ ਜਾਵੇ, ਤੁਹਾਡੇ ਬਰਖਲਾਫ ਹੋ ਜਾਏ, ਸੇਵਾ ਨਾ ਛੱਡਿਓ ਬਸ। ਜੇ ਨਾ ਛੱਡੀ ਤੁਹਾਡੀ ਜਿੱਤ ਹੋ ਜਾਣੀ ਹੈ, ਜੇ ਛੱਡ ਦਿੱਤੀ ਤਾਂ ਫਿਰ ਹਾਰ ਤਾਂ ਹੈਗੀ ਹੈ। ਅਤੇ ਜੇ ਸੇਵਾ ਮਿਲ ਜਾਏ ਫਿਰ ਮਾਣ ਨਾ ਕਰੇ, ਹੰਕਾਰ ਨਾ ਕਰੇ, ਨਿਮਰਤਾ ਧਾਰਨ ਕਰੇ, ਸ਼ੁਕਰ ਕਰੇ ਗੁਰੂ ਦਾ ਵੀ ਗੁਰੂ ਬਹੁਤ ਵੱਡਾ ਹੈ, ਰਾਜਾ ਆ, ਰਾਜਿਆਂ ਦਾ ਰਾਜਾ, ਉਹਨੇ ਆਪਣੀ ਸੇਵਾ ਚਲਾ ਲਿਆ। ਇਹ ਸਮਝਿਆ ਕਰੋ। ਹੁਣ ਜੇ ਕਿਸੇ ਨੂੰ ਚੀਫ ਮਿਨਿਸਟਰ ਦੀ ਨੌਕਰੀ ਮਿਲ ਜਾਏ ਤਾਂ ਹਿਸਾਬ ਆਪੇ ਲਾ ਲਓ। ਹਰ ਗੱਲ ਮੰਨਾਂਗੇ ਅਸੀਂ, ਹਰ ਗੱਲ, ਕਿ ਐਡੇ ਵੱਡੇ ਮਿਨਿਸਟਰ ਦੀ, ਉਹਦੀ ਛੱਡੋ, ਕਿਸੇ ਬਸ ਵੱਡੇ ਅਫਸਰ ਦੀ ਨੌਕਰੀ ਮਿਲ ਜਾਏ, ਕਿੰਨਾ ਮਾਣ ਹੋਊਗਾ, ਕਿੰਨਾ ਉਤਸ਼ਾਹ ਹੋਊਗਾ। ਆਲਸ ਹੋਊਗੀ ਸਾਡੇ ਵਿੱਚ, ਲਾਪਰਵਾਹੀ ਹੋਏਗੀ? ਬਿਲਕੁਲ ਨਹੀਂ ਹੋਣੀ। ਤੇ ਜਿਹੜਾ ਕਰੋੜਾਂ ਬ੍ਰਹਮੰਡਾਂ ਦਾ ਮਾਲਕ ਆ, ਰਾਜਾਨ ਰਾਜ ਭਾਨਨ ਭਾਨ, ਉਹਦੀ ਸੇਵਾ ਕੋਈ ਮਿਲ ਗਈ ਫਿਰ ਉੱਥੇ ਲਾਪਰਵਾਹੀ ਹੋ ਹੀ ਨਹੀਂ ਸਕਦੀ। ਅਸੀਂ ਸਮਝਦੇ ਨਹੀਂ, ਅਸੀਂ ਕਰਕੇ ਅਸੀਂ ਉੱਚੇ ਨਹੀਂ ਹੁੰਦੇ, ਸੋਹਣੇ ਨਹੀਂ ਹੁੰਦੇ। ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਇੱਕ ਬਚਨ ਆਉਂਦਾ ਹੈ, ਸੁਣਿਆ ਮੈਂ ਉਹਨਾਂ ਸੰਗੀਆਂ ਤੋਂ। ਪਾਠੀ ਸਿੰਘ ਨੇ ਤਿੰਨ ਮਿੰਟ ਲੇਟ ਦਰਵਾਜ਼ਾ ਖੋਲ੍ਹਿਆ ਸੱਚਖੰਡ ਦਾ, ਚਾਰ ਵਜੇ ਉਹ ਵੀ ਟਾਈਮ ਸੀਗਾ ਉਹਨਾਂ ਦਾ ਪ੍ਰਕਾਸ਼ ਕਰਨ ਦਾ, ਪੂਰੇ ਟਾਈਮ 'ਤੇ ਖੁੱਲ੍ਹਦਾ, ਨਾ ਪਹਿਲਾਂ ਨਾ ਬਾਅਦ ਵਿੱਚ। ਜੇ ਚਾਰ ਵਜੇ ਦਾ ਠੀਕ ਚਾਰ ਵਜੇ ਉਹਨਾਂ ਦੇ ਪੂਰੇ ਖੁੱਲ੍ਹਦਾ ਸੀ। ਤਿੰਨ ਮਿੰਟ ਲੇਟ ਲੇਟ ਖੁੱਲ੍ਹਿਆ, ਸੰਤਾਂ ਨੇ ਉਹਨੂੰ ਬਰਖਾਸਤ ਕਰਤਾ ਸੇਵਾ ਤੋਂ। ਕਹਿੰਦੇ ਤੂੰ ਸਮਝਿਆ ਕੀ ਹੈ, ਤਿੰਨ ਮਿੰਟ ਥੋੜ੍ਹੇ ਹੁੰਦੇ ਆ। ਗੁਰੂ ਦਾ ਕਹਿੰਦਾ ਇੱਕ ਨਿਮਖ ਨਾ ਕੀਚੈ ਢੀਲਾ, ਇੱਕ ਨਿਮਖ ਵੀ ਨਹੀਂ ਗੁਰੂ ਢਿੱਲ ਕਰਨ ਦਿੰਦਾ। ਇੱਕ ਸਵਾਸ ਵੀ ਤੂੰ ਬਿਰਥਾ ਨਾ ਗਵਾ, ਇੱਕ ਸਵਾਸ ਵੀ ਕੁਤਾਹੀ ਨਾ ਕਰ, ਇੱਕ ਸਵਾਸ।
ਹਰ ਜਪਦਿਆਂ ਖਿਨ ਪਲ ਢਿੱਲ ਨਾ ਕੀਚੇ ਮੇਰੀ ਜਿੰਦੜੀਏ, ਮਤ ਜਾਪੇ ਸਾਹ ਆਵੇ ਕੇ ਨਾ ਆਵੇ ਰਾਮ। ਆਪਣਾ ਹਾਲ ਦੇਖ ਲਓ ਕੀ ਹੈ, ਇਸੇ ਘੰਟਿਆਂ ਦੇ ਘੰਟੇ ਹੀ ਦਿਨਾਂ ਦੇ ਦਿਨ ਲੰਘ ਜਾਂਦੇ ਆ, ਸਾਰਾ ਅੰਮ੍ਰਿਤ ਵੇਲਾ ਹੀ ਲੰਘ ਜਾਂਦਾ ਹੈ। ਡਿਊਟੀ 'ਤੇ ਆਉਣਾ ਹੈ, ਪੰਜ ਪੰਜ ਦਸ ਦਸ ਵੀਹ ਵੀਹ ਮਿੰਟ ਲੇਟ ਆ ਰਹੇ ਹਾਂ, ਕਿੱਥੋਂ ਮਿਲ ਜਾਊਗੀ ਗੁਰੂ ਦੀ ਖੁਸ਼ੀ? ਨਾਰਾਜ਼ਗੀ ਮਿਲੇਗੀ, ਨਾਰਾਜ਼ਗੀ। ਮਹਾਂਪੁਰਸ਼ ਦੱਸਿਆ ਕਰਦੇ ਜਿਸ ਦਿਨ ਉੱਠ ਨਹੀਂ ਹੋਇਆ, ਨਿਤਨੇਮ ਨਹੀਂ ਹੋਇਆ, ਲੇਟ ਹੋ ਗਏ, ਸਮਝ ਲਓ ਰੱਬ ਦੀ ਨਾਰਾਜ਼ਗੀ ਮਿਲ ਗਈ ਅੱਜ ਸਾਨੂੰ, ਖੁਸ਼ੀ ਨਹੀਂ ਮਿਲਣੀ। ਉਹਨੇ ਬੋਲ ਕੇ ਥੋੜ੍ਹੀ ਦੱਸਣਾ ਸਾਡੇ ਅੰਦਰ, ਉਹ ਤਾਂ ਅੰਦਰੋਂ ਹੀ ਕਲਾ ਵਰਤਾ ਦੇਣੀ ਹੈ। ਕਹਿੰਦੇ ਤੂੰ ਨਹੀਂ ਇਸ ਲਾਇਕ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਦੇ, ਚੱਲ ਭਾਂਡੇ ਮਾਂਜੇ ਕਰ, ਝਾੜੂ ਦਿਆ ਕਰ। ਇੰਨਾ ਵੀ ਨਹੀਂ ਬਖਸ਼ਿਆ। ਇਹ ਕਰੋੜਾਂ ਬ੍ਰਹਮੰਡਾਂ ਦਾ ਰਾਜਾ ਆ, ਜੇ ਸਮਝੀਏ ਤਾਂ ਆ ਨਾ, ਨਹੀਂ ਸਮਝਦੇ ਫਿਰ ਦੇਖੋ ਤੇ ਘਾਟਾ ਕੋਈ ਨਹੀਂ। ਜਿੰਨਾ ਮਰਜ਼ੀ ਰਾਸ਼ਨ ਖਾਓ ਪੀਓ ਪਹਿਨੋ ਰਹੋ, ਕੋਈ ਫਿਕਰ ਨਹੀਂ ਹੈ। ਕਿਹੜਾ ਦੁਨੀਆ ਦਾ ਐਸਾ ਕੰਮ ਜੇ ਤੁਹਾਨੂੰ ਫਿਕਰ ਕੋਈ ਨਾ ਹੋਵੇ ਖਾਣ ਪੀਣ ਦਾ, ਰਹਿਣ ਸਹਿਣ ਦਾ ਕੋਈ ਫਿਕਰ ਕੋਈ ਨਾ ਹੋਵੇ? ਹੈ ਕੋਈ ਥਾਂ? ਕੋਈ ਨਹੀਂ ਹੈ। ਗੁਰੂ ਤੋਂ ਵੱਡਾ ਨਹੀਂ ਕੋਈ। ਸ਼ੁਕਰ ਕਰਿਆ ਕਰੋ, ਮਨ ਵਿੱਚ ਹੰਕਾਰ ਨਾ ਕਰੋ ਵੀ ਗੁਰੂ ਮਹਾਰਾਜ ਨੇ ਮੈਨੂੰ ਬਹੁਤ ਵੱਡੀ ਸੇਵਾ ਲਾਤੀ, ਦੇਤੀ, ਬਖਸ਼ਤੀ, ਮੇਰੇ ਤਾਂ ਭਾਗ ਖੁੱਲ੍ਹ ਗਏ, ਜਾ ਕੇ ਮਸਤਕ ਭਾਗ ਸੋ ਸੇਵਾ ਲਾਇਆ, ਤਾਂ ਕਿ ਪੂਰਨ ਆਸ, ਸਾਰੀਆਂ ਆਸਾਂ ਪੂਰੀਆਂ ਹੋ ਜਾਣੀਆਂ। ਸਾਧ ਸੰਗ ਜਿਨ ਪਾਇਆ, ਜਿਹਨੇ ਗੁਰੂ ਦੀ ਸੰਗਤ ਪਾ ਲਈ। ਹੁਣ ਦੋ ਤਰ੍ਹਾਂ ਦੇ ਦੁਨੀਆ 'ਚ ਬੰਦੇ ਆ, ਇੱਕ ਹਉਮੈ ਵਿੱਚ ਜੀਂਦੇ ਆ, ਮੈਂ ਤੇ ਮੇਰੇ 'ਚ, ਇੱਕ ਤੂੰ ਤੇ ਤੇਰੇ 'ਚ ਜੀਂਦੇ ਆ ਬਸ। ਹਉਮੈ ਦਾ ਮਤਲਬ ਮੈਂ ਤੇ ਮੇਰਾ, I and ਮਾਈ, ਮੈਂ ਆ ਤੇ ਮੇਰਾ ਆ। ਇਹ ਹਉਮੈ ਅਗਿਆਨਤਾ ਹੈ, ਹਨੇਰਾ ਹੈ, ਇਹ ਭੁੱਲ ਹੈ ਬਹੁਤ ਵੱਡੀ। ਕਿਹੜੀ ਚੀਜ਼ ਆ ਤੂੰ ਤੇ ਤੇਰੀ ਦੀ, ਸਿੱਧ ਕਰਕੇ ਦਿਖਾ ਦੇ। ਕੋਈ ਦੁਨੀਆ ਤੇ ਸਿੱਧ ਨਹੀਂ ਕਰ ਸਕਦਾ ਮੈਂ ਵੀ ਹੈਗਾ ਤਾਂ ਮੇਰਾ ਵੀ ਕੁਛ ਹੈਗਾ। ਮੋਟੀ ਜਿਹੀ ਗੱਲ ਲੈ ਲਓ, ਆਹ ਸਾਰੀ ਦੁਨੀਆ ਕਿਹਨੇ ਬਣਾਈ ਹੈ? ਕਿਹਦੇ ਪਿਓ ਦੀ ਹੈ? ਰੱਬ ਦੀ ਬਣਾਈ ਹੈ ਨਾ, ਰੱਬ ਦੀ ਹੈ, ਕੁਦਰਤ ਹੈ। ਉਹਦੇ 'ਚ ਫਿਰ ਸਾਡੀ ਧਰਤੀ ਲੈ ਲਓ, ਸਾਡੀ ਧਰਤੀ ਸਾਡਾ ਦੇਸ਼ ਲੈ ਲਓ, ਉਹ ਵੀ ਫਿਰ ਰੱਬ ਦਾ ਹੋਇਆ। ਦੇਸ਼ ਵਿੱਚ ਸਾਡਾ ਪਿੰਡ ਲੈ ਲਓ, ਉਹ ਵੀ ਸ਼ੈ ਰੱਬ ਦਾ ਹੋਇਆ। ਘਰ ਲੈ ਲਓ, ਉਹ 'ਚ ਆਪਣਾ ਆਪ ਲੈ ਲਓ, ਫਿਰ ਸਾਰਾ ਕੁਛ ਰੱਬ ਦਾ ਹੀ ਹੈ। ਹੋਲ ਸਾਰਾ ਪਰਮੇਸ਼ਰ ਦਾ ਹੀ ਹੈ। ਤੇ ਤੇਰਾ ਹੈ ਕੀ ਇਹਦੇ 'ਚ? ਇੱਕ ਦਾ ਦੱਸ ਕਿਹੜੀ ਤੇਰੀ ਚੀਜ਼ ਹੈ, ਇੱਕ ਵੀ ਤੂੰ ਰੱਖ ਕੇ ਦਿਖਾ ਦੇ।
ਤੂੰ ਸਰੀਰ ਨੂੰ ਹੀ ਰੱਖ ਕੇ ਦਿਖਾ ਦੇ, ਬਿਮਾਰੀ ਲੱਗ ਜੇ, ਜੇ ਰੱਬ ਨਾ ਚਾਹੇ ਤੁਸੀਂ ਰਾਜੀ ਹੋ ਕੇ ਦਿਖਾ ਦਿਓ। ਜਿਸ ਦਿਨ ਮੌਤ ਆਉਣੀ ਹੈ ਇੱਕ ਸਾਹ ਹੋਰ ਲੈ ਕੇ ਦਿਖਾ ਦਿਓ, ਤੁਹਾਡਾ ਹੈ ਹੀ ਨਹੀਂ। ਇਹ ਤੋਂ ਵਸਤ ਗੋਪਾਲ ਕੀ ਜਾਂ ਭਾਵੇ ਲੈ ਖਸ। ਗੋਪਾਲ, ਗੋ ਧਰਤੀ, ਪਾਲ ਪਾਲਣਾ ਕਰਨ ਵਾਲਾ, ਜਿਹਨੇ ਧਰਤੀ ਬਣਾਈ ਹੈ ਤੈਨੂੰ ਪਾਲਦਾ, ਉਹਦੀ ਹੈ ਹਰ ਚੀਜ਼, ਉਹੀ ਪਾਲਦਾ। ਉਹ ਮੈਂ 'ਚ ਜੀਣ ਵਾਲੇ ਦੁਖੀ ਰਹਿੰਦੇ ਆ ਹਮੇਸ਼ਾ, ਹਮੇਸ਼ਾ ਦੁਖੀ ਰਹਿਣਗੇ। ਸਭ ਕੁ ਤੂੰ ਆ ਵਿੱਚ ਆ ਗਿਆ ਨਾ, ਤੂੰ ਵਿੱਚ ਵੀ ਸਾਰਾ ਕੁਛ ਵਾਹਿਗੁਰੂ ਦਾ ਹੈ ਅਤੇ ਮੈਂ ਵੀ ਵਾਹਿਗੁਰੂ ਦਾ ਹਾਂ, ਬਸ ਜਦ ਹੀ ਸੁੱਖ ਆ ਜਾਣਾ, ਜਦੋਂ ਹੀ ਚੜ੍ਹਦੀ ਕਲਾ ਹੋ ਜਾਣੀ ਹੈ। ਇੱਕ ਸੰਤਾਂ ਦੇ ਕੋਲ ਸੇਵਕ ਸੀਗਾ, ਬੜੀ ਸੇਵਾ ਕਰਿਆ ਕਰੇ, ਪਰਿਵਾਰ ਇਕੱਠਾ ਹੋ ਕੇ ਆ ਗਿਆ, ਬਾਬਾ ਜੀ ਇਹਨੂੰ ਕਹੋ ਆਪਣੇ ਘਰ ਆਵੇ, ਆਪਣੇ ਪਰਿਵਾਰ 'ਚ ਰਹੇ, ਸੇ ਕੰਮਕਾਰ ਕਰੇ। ਕਹਿੰਦੇ ਜਾ ਭਾਈ। ਕਹਿੰਦੇ ਵੀ ਮੇਰਾ ਘਰ ਤਾਂ ਗੁਰੂ ਨਾਨਕ ਦਾ ਘਰ ਮੇਰਾ ਘਰ ਆ। ਬਹੁਤ ਵੱਡੀ ਗੱਲ ਹੈ, ਅਸੀਂ ਗੁਰਦੁਆਰੇ ਨੂੰ ਆਪਣਾ ਘਰ ਨਹੀਂ ਸਮਝਦੇ, ਇਹਨੂੰ ਗੁਰੂ ਦਾ ਦੁਆਰਾ ਹੀ ਸਮਝਦੇ ਹਾਂ ਵੀ ਸਾਡਾ ਕੀ ਇੱਥੇ, ਅਸੀਂ ਤਾਂ ਲੈਣੇ ਦੇਣੇ ਹੀ ਆਉਂਦੇ ਹਾਂ। ਹੋਰ ਨੀਵੇਂ ਹੋ ਗਏ, ਫਲਾਣੇ ਜਾਤਾਂ ਦੇ ਨਾਂ 'ਤੇ ਗੁਰਦੁਆਰੇ, ਮਜ਼ਹਬ ਦੇ ਨਾਂ 'ਤੇ ਗੁਰਦੁਆਰੇ, ਵੰਡਾਂ ਪਾਈ ਜਾਂਦੇ। ਸੋ ਸਾਰਾ ਕੁਛ ਗੁਰੂ ਦਾ ਪਰਮੇਸ਼ਰ ਦਾ ਬਣਾਇਆ ਹੋਇਆ ਹੈ, ਮੈਨੂੰ ਉਹਨੇ ਵਰਤਣ ਲਈ ਦਿੱਤਾ ਹੈ। ਆ ਮੈਂ ਜਿਹੜਾ ਮੈਂ ਵਿੱਚ ਹੈ, ਇਹ ਵੀ ਹੈ ਨਹੀਂ, ਇਹ ਵੀ ਰਾਮ ਦੀ ਅੰਸ਼ ਹੈ, ਇਹ ਵੀ ਵਾਹਿਗੁਰੂ ਤੋਂ ਪੈਦਾ ਹੋਇਆ, ਵਾਹਿਗੁਰੂ ਦੀ ਸੱਤਾ ਕਰਕੇ ਇਹਦੇ 'ਚ ਹੈਗਾ। ਤੂੰ ਵੀ ਉਹਦਾ ਹੈ ਅਤੇ ਉਹ ਸਾਰਾ ਕੁਛ ਵੀ ਉਹਦਾ ਹੀ ਹੈ। ਜਿਹੜੇ ਉਹ 'ਚ ਜੀਂਦੇ ਆ ਉਹ ਤਾਂ ਚੜ੍ਹਦੀ ਕਲਾ 'ਚ ਰਹਿੰਦੇ ਆ, ਸਦਾ ਹੀ ਆਨੰਦ ਰਹਿੰਦਾ, ਇੱਥੇ ਵੀ ਸੁਖੀ, ਦਰਗਾਹ 'ਚ ਵੀ। ਜਿਹੜੇ ਮੈਂ ਜੀਂਦੇ ਆ ਉਹ ਦੁਖੀ ਹੋ ਰਹੇ ਆ, ਦਿਨ ਰਾਤ ਖੱਪਦੇ ਨੇ। ਹੁਣ ਇੱਥੇ ਤੱਕ ਪਹੁੰਚੀਏ ਕਿੱਦਾਂ? ਸਦਾ ਖੇੜਾ ਰਹੇ, ਸਦਾ ਖੁਸ਼ੀ ਰਹੇ, ਅਸੀਂ ਸੋਹਣੇ ਬਣੀਏ, ਅਸੀਂ ਵੱਡੇ ਹੋਈਏ। ਪੌੜੀ ਕਿੱਦਾਂ ਚੜ੍ਹੀਏ? ਸੇਵ ਕੀਤੀ ਸੰਤੋਖਈ ਜਿਨੀ ਸੱਚੋ ਸੱਚ ਧਿਆਇਆ। ਸੇਵਾ ਕਰੋ, ਨਾਮ ਜਪੋ, ਬਾਣੀ ਪੜ੍ਹੋ, ਜੋ ਵੀ ਕਰੋ ਸੰਤੋਖ ਧਾਰ ਕੇ ਕਰੋ। ਆਪਾਂ ਸੰਤੋਖ ਨਹੀਂ ਧਾਰਦੇ। ਸੇਵਾ ਥੋੜ੍ਹੀ, ਮੰਗਣ ਬਹੁਤਾ। ਮੰਗਦੇ ਬਹੁਤ ਹੈ ਅਤੇ ਕਰਦੇ ਥੋੜ੍ਹਾ ਹੈ। ਸੰਤੋਖ ਨਾ ਹੋਣ ਕਰਕੇ ਸਾਡਾ ਪੂਰ ਨਹੀਂ ਪੈ ਰਹੀ। ਜ਼ੋਰ ਲਾ ਲਓ, ਜੋ ਮਰਜ਼ੀ ਦੁਨੀਆ ਦਾ ਧਨ ਇਕੱਠਾ ਕਰ ਲਓ, ਜੇ ਸੰਤੋਖ ਨਹੀਂ ਹੈ ਨਾ, ਭੁੱਖੇ ਦਾ ਭੁੱਖਾ ਹੀ ਰਹੇਗਾ। ਬਿਨਾਂ ਸੰਤੋਖ ਨਹੀਂ ਕੋ ਰਾਜਾ, ਕੋਈ ਰਾਜਾ ਨਹੀਂ ਬਣ ਸਕਦਾ, ਰੱਜ ਨਹੀਂ ਸਕਦਾ।
ਸੰਤੋਖ ਧਾਰੋ, ਸੱਚ ਨੂੰ ਧਿਆਓ, ਸੱਚ ਨਾਲ ਜੁੜੋ, ਪਰ ਸੰਤੋਖ ਰੱਖੋ। ਜੋ ਵਾਹਿਗੁਰੂ ਨੇ ਦੇ ਦਿੱਤਾ ਉਹਦੇ 'ਤੇ ਸੰਤੁਸ਼ਟ ਰਹੋ। ਜੋ ਵਾਹਿਗੁਰੂ ਨੇ ਦਿੱਤਾ ਉਹਦੇ 'ਤੇ ਖੁਸ਼ ਰਹਿਣਾ ਸਿੱਖੋ। ਜੋ ਵਾਹਿਗੁਰੂ ਨੇ ਨਹੀਂ ਦਿੱਤਾ ਉਹਦੇ 'ਤੇ ਦੁਖੀ ਹੋਣਾ ਨਾ ਸਿੱਖੋ। ਨਹੀਂ ਦਿੱਤਾ, ਹਾਏ ਮੈਨੂੰ ਉਹ ਨਹੀਂ ਮਿਲਿਆ, ਹਾਏ ਆਹ ਨਹੀਂ, ਹਾਏ ਉਹ ਨਹੀਂ, ਹਾਏ ਜੇ ਨਹੀਂ, ਹਾਏ ਹਾਏ ਹੋਈ ਜਾਂਦੀ ਹੈ। ਪਹਿਲੀ ਗੱਲ, ਸੱਚ ਨੂੰ ਧਿਆਓ, ਸੱਚ 'ਤੇ ਭਰੋਸਾ ਲਿਆਓ। ਜੋ ਉੱਥੇ ਜਿ- ਜਿੱਦਾਂ ਦਾ ਥਾਂ ਹੈ ਉੱਦਾਂ ਐਡਜਸਟ ਹੋ ਜਾਓ ਆਪਣੇ ਆਪ ਨੂੰ, ਆਪਣੇ ਆਪ ਨੂੰ ਐਡਜਸਟ ਕਰੋ ਉੱਥੇ। ਉਨੀ ਮੰਦੇ ਪੈਰ ਨਾ ਰੱਖਿਓ, ਕਰ ਸੁਕ੍ਰਿਤ ਧਰਮ ਕਮਾਇਆ। ਮੰਦੇ ਪਾਸੇ ਨੂੰ ਪੈਰ ਨਾ ਰੱਖੋ, ਸੁਕ੍ਰਿਤ ਕਰੋ, ਸੱਚੀ ਸੁੱਚੀ ਕਿਰਤ ਕਰੋ, ਪਾਪ ਦੀ ਕਮਾਈ ਨਾ ਖੱਟੋ, ਕਿਸੇ ਦਾ ਹੱਕ ਨਾ ਲਓ, ਬੇਈਮਾਨੀ, ਚੋਰੀ, ਰਿਸ਼ਵਤਖੋਰੀ ਇਹ ਨਾ ਕਰੋ, ਤਾਂ ਸੁੱਖ ਮਿਲੇਗਾ, ਤਾਂ ਤੁਹਾਡੇ ਅੰਦਰ ਧਰਮ ਆ ਜਾਏਗਾ। ਧਰਮ ਧਰਮ ਦੀ ਕਮਾਈ ਸੁਕ੍ਰਿਤ ਦੇ ਨਾਲ ਧਰਮ ਆਉਂਦਾ ਹੈ। ਧਰਮ ਨੂੰ ਕਮਾਓ, ਆਪਣੇ ਨੂੰ ਧਰਮ ਨੂੰ ਫਰਜ਼ ਪਛਾਣੋ, ਕੌਣ ਕੀ ਕਰਦਾ ਹੈ, ਕੀ ਕਰਨਾ ਹੈ, ਸਾਨੂੰ ਕੀ ਮਤਲਬ, ਸਾਨੂੰ ਆਪਣੇ ਧਰਮ ਨਾਲ ਮਤਲਬ। ਉਹਨੀ ਦੁਨੀਆ ਤੋੜੇ ਬੰਧਨਾ ਅੰਨ ਪਾਣੀ ਥੋੜਾ ਖਾਇਆ। ਦੁਨੀਆ ਪਿੱਛੇ ਨਹੀਂ ਤੁਰਦੇ। ਇੱਕ ਸੰਸਾਰ ਦੁਨੀਆ ਪਿੱਛੇ ਤੁਰਦਾ ਹੈ, ਉਹ ਗੁਰੂ ਪਿੱਛੇ ਤੁਰਦੇ ਆ, ਦੁਨੀਆ ਨੂੰ ਨਹੀਂ ਦੇਖਦੇ। ਜੋ ਗੁਰੂ ਕਹਿੰਦਾ ਉਸ ਹਿਸਾਬ ਨਾਲ ਉਹ ਚੱਲਦੇ ਆ। ਜੇ ਫਿਰ ਇਹ ਗੱਲਾਂ ਕਰਦੇ ਨੇ, ਤੂੰ ਬਖਸ਼ੀਸੀ ਅਗਲਾ ਨਿਤ ਦੇਵੇ ਚੜੇ ਸਵਾਇਆ, ਉਹਨਾਂ ਦੇ ਫਿਰ ਗੁਰੂ ਦੀਆਂ ਬਖਸ਼ਿਸ਼ਾਂ ਹੁੰਦੀਆਂ, ਗੁਰੂ ਦੀਆਂ ਖੁਸ਼ੀਆਂ ਹੁੰਦੀਆਂ। ਉਹ ਦਿਨ ਰਾਤ ਚੜ੍ਹੀ ਜਾਂਦਾ, ਚੜ੍ਹਾਈ ਕਰੀ ਜਾਂਦਾ, ਤਰੱਕੀ ਕਰੀ ਜਾਂਦਾ, ਉਹਨੂੰ ਸੁੱਖ ਵੀ ਮਿਲ ਜਾਂਦਾ, ਉਹਨੂੰ ਸੋਭਾ ਵੀ ਮਿਲ ਜਾਂਦੀ ਹੈ। ਉਹ ਸੰਸਾਰ 'ਚ ਵੀ ਵੱਡਾ ਉੱਚਾ ਉੱਠੀ ਜਾਂਦਾ ਅਤੇ ਅੰਦਰ ਆਦਮੀ ਵੀ ਪੂਰਾ ਭਰਪੂਰ ਹੋ ਜਾਂਦਾ। ਵਡਿਆਈ ਵੱਡਾ ਪਾਇਆ, ਉਹ ਵੱਡੇ ਦੇ ਨਾਲ ਜੁੜ ਕੇ ਹੀ ਵੱਡੇ ਬਣਨਾ ਹੈ। ਅਤੇ ਸਭ ਤੋਂ ਵੱਡਾ ਸਤਿਗੁਰੂ ਨਾਨਕ ਹੈ, ਫਿਰ ਉਹਦੇ ਨਾਲ ਜੁੜ ਜਾਓ। ਸਭ ਤੋਂ ਵੱਡੇ ਸਤਿਗੁਰੂ ਮਹਾਰਾਜ ਨੇ। ਕਿੰਨਾ ਸੋਹਣਾ ਮਹਾਰਾਜ ਸਾਨੂੰ ਉਪਦੇਸ਼ ਦੇ ਕੇ ਸਮਝਾਉਣਾ ਕਰਦੇ ਹੈ। ਧੰਨ ਭਾਗ ਨੇ, ਸਤਿਗੁਰੂ ਕਿਰਪਾ ਕਰਨ, ਉਹਦੇ ਗੁਣ ਗਾਉਂਦੇ ਰਹੀਏ। ਗੁਣ ਗਾਵਾਂ ਗੁਣ ਗਾਵਾਂ ਨਿਤ ਤੇਰੇ ਵਾਹਿਗੁਰੂ, ਗੁਣ ਗਾਵਾਂ ਗੁਣ ਗਾਵਾਂ ਗੁਣ ਗਾਵਾਂ ਨਿਤ ਤੇਰੇ ਵਾਹਿਗੁਰੂ, ਗੁਣ ਗਾਵਾਂ।
ਹਾਂਜੀ, ਗੁਣ ਗਾਵਾਂ ਗੁਣ ਗਾਵਾਂ ਨਿਤ ਤੇਰੇ ਵਾਹਿਗੁਰੂ, ਗੁਣ ਗਾਵਾਂ ਗੁਣ ਗਾਵਾਂ ਗੁਣ ਗਾਵਾਂ ਨਿਤ ਤੇਰੇ ਵਾਹਿਗੁਰੂ, ਗੁਣ ਗਾਵਾਂ। ਗੁਣ ਗਾਵਾਂ ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।